ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਨਿੱਘਾ ਸਵਾਗਤ ਹੈ। Gal Kitteyan Door Jandi Hai, ਇਹ ਗੱਲ ਕਿਸੇ ਨੂੰ ਦੱਸੀ ਨਾ, ਇਹ ਹੈਗਾ ਆਪਣਾ ਪ੍ਰੋਗਰਾਮ ਦਾ ਨਾਂ। ਅੱਜ ਫਿਰ ਤੁਹਾਨੂੰ ਮੈਂ ਇੱਕ ਜੱਗ ਬੀਤੀ ਗੱਲ ਸੁਣਾਉਣ ਆ ਰਿਹਾ ਕਿ ਮੈਨੂੰ ਕਿਸੇ ਨੇ ਕਾਲ ਕਰਕੇ ਦੱਸੀ ਸੀ ਇਹ ਗੱਲ। ਇਹ ਗੱਲ ਹੈਗੀ ਹੈ ਜੀ ਨਿਊਯਾਰਕ ਦੀ। ਸੋ ਇਹ ਗੱਲ ਤੁਹਾਨੂੰ ਮੈਂ ਦੱਸਣ ਲੱਗਾ ਤੇ ਤੁਸੀਂ ਇਹ ਗੱਲ ਕਿਸੇ ਨੂੰ ਦੱਸਣੀ ਨਹੀਂ ਹੈ ਨਾ, ਜਿੱਦਾਂ ਆਪਣਾ ਵਾਅਦਾ ਤੁਹਾਡੇ ਨਾਲ, ਤੁਹਾਡਾ ਵੀ ਮੇਰੇ ਨਾਲ ਵਾਅਦਾ। ਅੱਛਾ, ਗੱਲ ਹੈਗੀ ਇਸ ਤਰ੍ਹਾਂ, ਮੈਨੂੰ ਕਾਲ ਆਉਂਦੀ ਹੈ ਜੀ ਇੱਕ ਕੰਟਰੈਕਟਰ ਨੇ ਕੋਈ ਜਸਬੀਰ ਸਿੰਘ ਜੀ, ਉਹਨਾਂ ਦੇ ਨਾਲ ਇੱਕ ਹੋਰ ਸਾਡੇ ਬਲਵੰਤ ਸਿੰਘ ਜੀ ਹੁੰਦੇ ਨੇ, ਉਹਨਾਂ ਦੀ ਮੈਨੂੰ ਕਾਲ ਆਉਂਦੀ। ਫਿਰ ਅਸੀਂ ਉਹਨਾਂ ਨਾਲ ਮਿਲ ਕੇ ਮੈਨੂੰ ਗੱਲ ਦੱਸਦੇ ਨੇ, ਕਹਿੰਦੇ ਉਹ ਵੈਲੀ ਸਟਰੀਮ ਦੇ ਕੰਟਰੈਕਟਰ ਨੇ ਇੱਥੇ ਲੌਂਗ ਐਂਡ ਦੇ ਵਿੱਚ ਹੀ। ਉਹ ਦੱਸਦੇ ਕਿ ਉਹਨਾਂ ਨੂੰ ਇੱਕ ਕਾਲ ਆਉਂਦੀ ਹੈ ਕਿਸੇ ਮਾਤਾ ਦੀ। ਉਹ ਕਹਿੰਦੇ ਨੇ ਹਾਂ ਕਿ ਮੈਂ ਇੱਥੇ 101 ਐਵਨਿਊ ਤੇ ਰਿਚਮੰਡ ਹਿੱਲ ਦੇ ਵਿੱਚ ਰਹਿੰਦੀ ਹਾਂ, ਉੱਥੇ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਉੱਥੇ ਰਹਿੰਦੀ ਹੈ। ਤੇ ਉਹ ਕਹਿੰਦੇ ਕਿ ਕੌਣ ਹੋ ਤੁਸੀਂ, ਮੈਂ ਜਾਣਦਾ ਨਹੀਂ। ਉਹ ਜਿਹੜੇ ਜਸਵੀਰ ਸਿੰਘ, ਉਹ ਕਹਿੰਦੇ ਕਿ ਤੁਸੀਂ ਮੈਨੂੰ ਜਾਣਦੇ ਨਹੀਂ, ਤੁਹਾਡਾ ਮੈਨੂੰ ਕਿਸੇ ਨੇ ਨੰਬਰ ਦਿੱਤਾ। ਕਿਉਂਕਿ ਕਮਿਊਨਿਟੀ ਦੇ ਵਿੱਚ ਕਈ ਲੋਕ ਜਿਹੜੇ ਚੁੱਪ ਕਰਕੇ ਸੇਵਾ ਕਰਦੇ ਹਨ, ਜਿਨ੍ਹਾਂ ਦੀ ਸੇਵਾ ਦੀ ਭਾਵਨਾ ਹੁੰਦੀ ਹੈ, ਕਿਸੇ ਦੀ ਗਰੀਬ ਦੀ ਬਾਂਹ ਫੜਦੇ ਹਨ ਜਾਂ ਕਿਸੇ ਨੂੰ ਲੋੜਵੰਦ ਹੀ ਹੁੰਦੇ ਨੇ, ਉਹਨਾਂ ਦਾ ਆਮ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਜਾਂਦਾ। ਉਹ ਮਾਤਾ ਕਹਿੰਦੀ, ਕਾਫੀ ਬਜ਼ੁਰਗ ਮਾਤਾ, ਉਹ ਜਿਹੜੇ ਕਿ ਆਪਣੇ ਸਮੇਂ ਦੇ ਵਿੱਚ ਉਹ ਟੀਚਰ ਰਹੇ ਮਾਤਾ ਜੀ। ਉਹ ਕਹਿੰਦੇ ਮੈਂ ਆਪਣੇ ਟੀਚਰ ਰਹੀ ਹਾਂ, ਹੁਣ ਮੈਂ ਇੱਥੇ ਹੈਗੀ ਹਾਂ ਤੇ ਮੈਂ ਇੱਕ ਦੋ ਦਿਨ ਹੋ ਗਏ ਨਾ ਤੇ ਮੇਰੇ ਕੋਲ ਚੱਲਿਆ ਨਹੀਂ ਜਾਂਦਾ ਥੋੜ੍ਹਾ ਜਿਹਾ, ਤੇ ਮੈਂ ਰੋਟੀ ਨਹੀਂ ਖਾਧੀ ਤੇ ਮੈਨੂੰ ਰੋਟੀ ਦੀ ਲੋੜ ਹੈ। ਉਹ ਇੱਕਦਮ ਹੈਰਾਨ ਹੋ ਗਏ, ਕਹਿੰਦੇ ਕਿ ਮੈਂ ਇੱਥੇ ਬੈਠਾ ਤੇ ਤੁਸੀਂ ਉੱਥੇ, ਮੇਰਾ ਨੰਬਰ ਕਿੱਥੋਂ ਲਿਆ? ਉਹ ਕਹਿੰਦੇ ਮੈਨੂੰ ਨੰਬਰ ਕਿਸੇ ਨੇ ਤੁਹਾਡਾ ਦਿੱਤਾ। ਉਹ ਉਸੇ ਟਾਈਮ ਹੀ ਉਹਦਾ ਮਾਤਾ ਦਾ ਨੰਬਰ ਲੈ ਕੇ ਕਾਲ ਕਰਦੇ ਹਨ। ਉਹਦੇ ਲਾਗੇ ਕੋਈ ਰੈਸਟੋਰੈਂਟ ਜਿਹੜਾ ਸੀ, ਉਸ ਰੈਸਟੋਰੈਂਟ ਨੂੰ ਕਾਲ ਕਰਦੇ ਹਨ। ਉਹ ਮਾਤਾ ਕਹਿੰਦੀ ਕਿ ਮੈਨੂੰ ਸਿਰਫ ਇੱਕ ਦਾਲ ਤੇ ਦੋ ਪ੍ਰਸ਼ਾਦੇ ਚਾਹੀਦੇ ਨੇ, ਦੋ ਰੋਟੀਆਂ ਮੈਨੂੰ ਚਾਹੀਦੀਆਂ। ਉਹ ਉਸੇ ਟਾਈਮ ਉਹਨਾਂ ਨਾਲ ਗੱਲ ਕਰਦੇ ਹਨ ਤੇ $13 ਦੇ ਵਿੱਚ, $13 ਦੇ ਵਿੱਚ ਉਹ ਮਾਤਾ ਨੂੰ ਦੋ ਰੋਟੀਆਂ ਅਤੇ ਦਾਲ ਦੇ ਆਉਂਦੇ ਹਨ। ਉਹ ਫਿਰ ਉਹਨਾਂ ਨੂੰ ਕਹਿੰਦੇ ਹਨ ਵੀ ਤੁਸੀਂ ਕੱਲ੍ਹ ਨੂੰ ਵੀ ਜਾ ਕੇ ਮਾਤਾ ਨੂੰ ਦੇ ਆਇਓ। ਉਹ ਮਾਤਾ ਜੀ ਮਤਲਬ ਇੰਨੀ ਮੰਗਦੇ, ਉਹ ਕਹਿੰਦੇ ਆ ਕਿ ਇੱਕ ਰੋਟੀ ਮੈਂ ਸਵੇਰੇ ਖਾਣੀ, ਇੱਕ ਮੈਂ ਸ਼ਾਮ ਨੂੰ ਖਾਣੀ ਹੈ। ਉਹ 2-3 ਦਿਨ ਇੱਦਾਂ ਉਹਨਾਂ ਨੂੰ ਦਿੰਦੇ ਹਨ। ਫਿਰ ਉਹਨਾਂ ਦੀ ਮਾਤਾ ਦੀ ਕਾਲ ਆਉਂਦੀ, ਫਿਰ ਉਹ ਕਹਿੰਦੇ ਹਨ ਯਾਰ ਮੈਂ ਜਾ ਕੇ ਇੱਕ ਵਾਰੀ ਦੇਖਾਂ ਤਾਂ ਸਹੀ। ਫਿਰ ਉਹ ਜਿਹੜੇ ਭਾਈ ਜਸਵੀਰ ਸਿੰਘ ਜੀ ਹੁੰਦੇ ਹਨ, ਉਹ ਉੱਥੇ ਜਾਂਦੇ ਹਨ। ਉੱਥੇ ਜਾ ਕੇ ਜਿਹੜਾ ਉਹਨਾਂ ਨੂੰ ਮਾਤਾ ਜੀ ਨੇ ਐਡਰੈਸ ਦਿੱਤਾ ਸੀ, ਉੱਥੇ ਜਾ ਕੇ ਉਹ ਐਡਰੈਸ ਦੇ ਵਿੱਚ, ਉੱਥੇ ਜਿੱਥੇ ਐਡਰੈਸ 'ਤੇ ਜਿਹੜੀ ਲੋਕੇਸ਼ਨ ਸੀ, ਉੱਥੇ ਜਾ ਕੇ ਦੇਖਦੇ ਹਨ ਕਿ ਮਾਤਾ ਜਿਹੜੀ ਹੈ ਰਿਚਮੰਡ ਹਿੱਲ ਦੀ ਹੈ, 101 ਦੀ ਹੈਗੀ ਹੈ ਗੱਲ। ਉਹ ਉੱਥੇ ਇੱਕ ਛੋਟਾ ਜਿਹਾ ਕਮਰਾ, ਉਹਦੇ ਨਾਲ ਇੱਕ ਬਾਥਰੂਮ ਜਿਹੜੇ, ਕਿਉਂਕਿ ਰਿਚਮੰਡ ਹਿੱਲ ਦੇ ਵਿੱਚ ਆਮ ਇਹ ਗੱਲ ਹੈ ਕਿ ਉੱਥੇ ਨਾ ਕਈਆਂ ਨੇ ਛੋਟੇ ਛੋਟੇ ਡਿਵਾਈਡ ਕੀਤੇ ਕਮਰੇ, ਇੱਕ ਇੱਕ ਕਮਰਾ, ਦੋ ਦੋ ਕਮਰੇ, ਕਿਚਨ ਵੀ ਸਾਂਝੀ, ਬਾਥਰੂਮ ਵੀ ਸਾਂਝੇ, ਕਿਰਾਏ ਕਰੂਏ ਦੇ ਜਿੱਦਾਂ ਸਟੂਡੈਂਟ ਹੁੰਦੇ ਨੇ ਇੱਦਾਂ ਇੱਦਾਂ ਦਿੱਤੇ ਹੁੰਦੇ। ਉਹਦੇ ਵਿੱਚ ਜਾ ਕੇ ਦੇਖਦੇ ਹਾਂ ਕਿ ਬਜ਼ੁਰਗ ਮਾਤਾ ਥੋੜ੍ਹੀ ਜਿਹੀ ਜਗ੍ਹਾ ਵਿੱਚ ਰਹਿ ਰਹੀ ਹੈ। ਫਿਰ ਉਹਨੂੰ ਮਾਤਾ ਨੂੰ ਮਿਲ ਕੇ ਆਉਂਦੇ ਹਨ ਜਾ ਕੇ ਉਹ, ਤੇ ਮਾਤਾ ਨੂੰ ਕਹਿੰਦੇ ਹਨ ਵੀ ਦੱਸੋ। ਮਾਤਾ ਜੀ ਕਹਿੰਦੀ ਕੁਛ ਨਹੀਂ ਮੈਨੂੰ ਚਾਹੀਦਾ, ਮੈਨੂੰ ਸਭ ਕੁਛ ਬਸ ਪ੍ਰਸ਼ਾਦਾ ਹੀ ਮੈਨੂੰ ਮਿਲਦਾ ਰਹੇ, ਇੰਨਾ ਹੀ ਕਾਫੀ ਹੈ। ਉਹ ਹੋਰ ਪੁੱਛਦੇ ਹਨ ਮਾਤਾ ਨੂੰ ਕਿਸੇ ਚੀਜ਼ ਦੀ ਲੋੜ। ਮਾਤਾ ਕਹਿੰਦੀ ਹੈ ਕਿ ਮੈਨੂੰ ਜਿਹੜੀ ਗੌਰਮੈਂਟ ਦੇ ਕੋਲੋਂ ਜਿਹੜੀ ਥੋੜ੍ਹੀ ਜਿਹੀ ਸਪੋਰਟ ਹੁੰਦੀ ਹੈ ਉਹ ਮਿਲ ਜਾਂਦੀ ਹੈ, ਉਹਦੇ ਨਾਲ ਮੇਰਾ ਰੈਂਟ ਰੂੰਟ ਨਿਕਲ। ਉਹ ਪੁੱਛਦੇ ਹਨ ਕਿ ਮਾਤਾ ਜੀ ਤੁਹਾਡਾ ਪਰਿਵਾਰ ਕਿੱਥੇ, ਬਾਕੀ ਕੌਣ ਹੈ? ਉਹ ਦੱਸਦੇ ਹਨ ਕਿ ਉਹ ਮਾਤਾ ਜੀ ਕਹਿੰਦੀ ਹੈ ਕਿ ਮੇਰੇ ਇੱਕ ਜਿਹੜਾ ਮੇਰਾ ਪੁੱਤਰ ਹੈ ਉਹ ਇੱਥੇ ਕਿਸੇ ਏਅਰਲਾਈਨ ਦੇ ਵਿੱਚ ਕੰਮ ਕਰਦਾ ਹੈ ਅਤੇ ਜਿਹੜੀ ਸਾਡੀ ਨੂੰਹ ਹੈ ਉਹ ਰਜਿਸਟਰਡ RN hospital ਦੇ ਵਿੱਚ ਨਰਸ ਹੈ। ਆਮ ਨਾਟ ਸ਼ੋਰ ਕਿ RN ਹੈ ਜਾਂ ਕਿਹੜੀ ਨਰਸ ਹੈ ਜਾਂ PA ਹੈ, ਵਟਐਵਰ ਜੋ ਉਹਨਾਂ ਨੇ ਦੱਸਿਆ ਉਹਨਾਂ ਨੂੰ। ਉਹ ਉਹਨਾਂ ਦਾ ਬੇਟਾ ਜਿਹੜਾ ਕਿਸੇ ਏਅਰਲਾਈਨ 'ਚ ਕੰਮ ਕਰਦਾ ਤੇ ਉਹਨਾਂ ਦੀ ਜਿਹੜੀ ਨੂੰਹ ਹੈ ਉਹ ਇੱਕ ਹਸਪੀਟਲ ਦੇ ਵਿੱਚ ਜੌਬ ਕਰਦੀ ਹੈ ਐਜ ਅ ਨਰਸ। ਤਾਂ ਉਹ ਉਹਨਾਂ ਨੂੰ ਮਾਤਾ ਜੀ ਨੂੰ ਛੱਡ ਕੇ ਕਿਤੇ ਚਲੇ ਗਏ ਹਨ। ਸੋ ਬੜਾ ਉਹਨਾਂ ਨੇ ਭਾਵੁਕ ਹੋ ਕੇ ਦੇਖਿਆ ਭਈ ਇਸ ਕੰਟਰੀ ਦੇ ਵਿੱਚ ਆ ਕੇ ਇਹ ਆਮ ਹੀ ਜਿਹੜੀ ਗੱਲ ਅੱਜ ਕੱਲ੍ਹ ਹੁੰਦੀ ਜਾ ਰਹੀ ਹੈ ਕਿ ਆਪਣੇ ਮਾਂ ਪਿਓ ਨੂੰ, ਆਪਣੇ ਬਜ਼ੁਰਗਾਂ ਨੂੰ ਜਿਹੜੇ ਬੱਚੇ ਹਨ, ਨੌਜਵਾਨ ਹਨ ਜਿਹੜੇ, ਉਹ ਨਹੀਂ ਸਾਂਭ ਰਹੇ ਅਤੇ ਉੱਦਾਂ ਬਾਹਰ ਜਾ ਕੇ ਉਹ ਡੋਨੇਸ਼ਨ ਕਰਦੇ ਫਿਰਦੇ ਹਨ ਇੱਧਰ ਉੱਧਰ। ਇੱਕ ਬੜੀ ਮੰਦਭਾਗੀਆਂ ਜਦੋਂ ਇੱਦਾਂ ਦੀਆਂ ਗੱਲਾਂ ਖਬਰਾਂ ਆਉਂਦੀਆਂ ਹਨ ਤਾਂ ਇੱਕ ਦਿਲ ਨੂੰ ਵੀ ਜਿਹੜਾ ਬੜਾ ਦੁੱਖ ਹੁੰਦਾ ਹੈ ਵੀ ਉਹ ਕਿੱਦਾਂ ਦਾ ਪੁੱਤਰ ਹੋਵੇਗਾ, ਕਿੱਦਾਂ ਦੀ ਨੂੰਹ ਹੋਵੇਗੀ। ਹੋ ਸਕਦਾ ਜਿਹੜਾ ਅੱਜ ਇਹ ਪ੍ਰੋਗਰਾਮ ਆਪਾਂ ਕਰ ਰਹੇ ਹਾਂ ਉਹ ਵੀ ਕਿਤੇ ਬੈਠ ਕੇ ਇਹ TV ਤੇ, YouTube ਤੇ, ਇੰਸਟਾ ਤੇ, ਟਿਕਟੋਕ ਤੇ ਕਿਤੇ ਦੇਖਦੇ ਹੋਣ। ਸੋ ਮੈਂ ਇੰਨੀ ਗੱਲ ਜ਼ਰੂਰ ਉਹਨਾਂ ਨੂੰ ਕਹਾਂਗਾ ਵੀ ਪਲੀਜ਼ ਭਰਾਵੋ, ਭੈਣੋ, ਜੋ ਵੀ ਹੋ, ਵੱਡੇ ਹੋ, ਛੋਟੇ ਹੋ, ਇੰਨਾ ਜਿੱਥੇ ਇਹਨਾਂ ਕੰਟਰੀਆਂ ਦੇ ਵਿੱਚ ਆ ਕੇ ਇੰਨੀਆਂ ਇੰਨੀਆਂ ਤੁਸੀਂ ਤਰੱਕੀਆਂ ਕੀਤੀਆਂ, ਤੁਹਾਡੀਆਂ ਜੋਬਾਂ ਵੀ ਚੰਗੀਆਂ ਨੇ, ਤੁਹਾਡਾ ਸਭ ਕੁਝ ਚੰਗਾ, ਇੱਕ ਜਿਹੜੀ ਬੁੱਢੀ ਮਾਤਾ ਹੈ ਜੇ ਉਹਨੂੰ ਜੇ ਤੁਸੀਂ ਰੋਟੀ ਦੇਣ ਤੋਂ ਵੀ ਆਵਾਜ਼ਾਰ ਹੋ ਤਾਂ ਫਿਰ ਦੇਖੋ ਜਿਸ ਨੇ ਤੁਹਾਨੂੰ ਜਨਮ ਦੇ ਕੇ ਇਸ ਦੁਨੀਆ ਦੇ ਵਿੱਚ ਭੇਜਿਆ ਤਾਂ ਤੁਹਾਡਾ ਇਸ ਧਰਤੀ ਦੇ ਉੱਤੇ ਜੇ ਮੈਂ ਕਹਾਂ ਤੁਸੀਂ ਭਾਰ ਹੀ ਹੋ। ਜਿੱਦਾਂ ਕਿ ਭਾਈ ਗੁਰਦਾਸ ਜੀ ਕਹਿੰਦੇ ਹਨ, ਭਾਰੇ ਭੂਏ ਅਕਿਰਤ ਘਨ ਮੰਦੇ ਹੁ ਮੰਦੇ। ਸੋ ਧਰਤੀ ਦੇ ਜਿਹੜਾ ਅਕਿਰਤ ਘਨ ਜਿਹੜੇ ਬੰਦੇ ਹੁੰਦੇ ਉਹ ਧਰਤੀ ਦੇ ਵੀ ਭਾਰ ਹੁੰਦੇ ਹਨ। ਸੋ ਇਹ ਸੀ ਅੱਜ ਦੀ ਜਿਹੜੀ ਹੱਡ ਬੀਤੀ ਕਿਸੇ ਨੇ ਇਹ ਮੈਨੂੰ ਸੁਣਾਈ। ਸੋ ਮੈਂ ਕਿਹਾ ਮੈਂ ਤੁਹਾਡੇ ਨਾਲ ਜ਼ਰੂਰ ਇਹ ਗੱਲ ਸ਼ੇਅਰ ਕਰਾਂਗਾ। ਵਾਹਿਗੁਰੂ ਕਰੇ, ਪਰਮਾਤਮਾ ਕਰੇ ਕਿ ਉਹ ਵੀ ਇਹ ਗੱਲ ਜ਼ਰੂਰ ਸੁਣਦੇ ਹੋਣ। ਜੇ ਤੁਹਾਡੇ ਕੋਲ ਵੀ ਇੱਦਾਂ ਦੀ ਕੋਈ ਗੱਲਬਾਤ ਹੋਵੇ ਜਿਹੜੀ ਤੁਹਾਨੂੰ ਪਤਾ ਲੱਗੇ, ਆਪਣੇ ਕੋਲੋਂ ਨਹੀਂ, ਜਿਹੜੀ ਸੱਚਾਈ ਹੋਵੇ, ਕਿਉਂਕਿ ਇਹੋ ਜਿਹੀਆਂ ਗੱਲਾਂ ਆਪਣੇ ਕੋਲੋਂ ਨਹੀਂ ਬਣਾਈਆਂ ਜਾਂਦੀਆਂ। ਆਪ ਜੇ ਇੱਦਾਂ ਦੀ ਕੋਈ ਹੋਵੇ ਉਹ ਜ਼ਰੂਰ ਸਾਨੂੰ ਦੱਸਿਓ। ਤੁਹਾਡੇ ਧੰਨਵਾਦੀ ਹੋਵਾਂਗਾ ਕਿ ਅਸੀਂ ਗਾਂਹ ਤੋਂ ਗਾਂਹ ਇਹ ਗੱਲਾਂ ਸ਼ੇਅਰ ਕਰਕੇ ਸ਼ਾਇਦ ਕਿਸੇ ਦਾ ਫਾਇਦਾ ਹੋ ਸਕੇ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਮਾਤਾ ਜਿਹੜੀ ਹੈ ਚੜ੍ਹਦੀ ਕਲਾ ਵਿੱਚ ਰਹੇ ਅਤੇ ਅਸੀਂ ਬਹੁਤ ਇਸ ਗੱਲ ਦਾ ਵੀ ਮਾਣ ਪ੍ਰਾਪਤ ਕਰਦੇ ਹਾਂ ਕਿ ਸਾਡੇ ਵਿੱਚ ਵੀ ਜਿਹੜੇ ਅਜੇ ਮਨੁੱਖਤਾ ਦੇ ਵਿੱਚ ਬੰਦੇ ਇੱਦਾਂ ਦੇ ਬੈਠੇ ਹਨ ਕਿ ਜਿਹੜੇ ਦੂਜਿਆਂ ਦੀ ਭਲਾਈ ਕਰਦੇ ਹਨ। ਸੋ ਮੈਂ ਜਸਵੀਰ ਸਿੰਘ ਅਤੇ ਉਹਨਾਂ ਦੀ ਜ਼ਰੂਰ ਇਸ ਗੱਲ ਦੀ ਐਪਰੀਸ਼ੀਏਟ ਕਰਾਂਗਾ ਕਿ ਉਹਨਾਂ ਨੇ ਘੱਟੋ ਘੱਟ ਕਿਸੇ ਦੁਖੀ ਨੂੰ, ਕਿਸੇ ਨੂੰ ਜਿਹਨੂੰ ਰੋਟੀ ਨਹੀਂ ਮਿਲਦੀ, ਉਸ ਨੂੰ ਉਹਨਾਂ ਆਪਣੇ ਵੱਲੋਂ ਜਿਹੜਾ ਸੀ ਇਹ ਸੇਵਾ ਕਰਕੇ ਜ਼ਰੂਰ ਇੱਕ ਪੁੰਨ ਖੱਟਿਆ ਹੈ। ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਅੱਜ ਦੀ ਗੱਲਬਾਤ। ਅਗਲੇ ਪ੍ਰੋਗਰਾਮ ਵਿੱਚ ਫਿਰ ਤੁਹਾਨੂੰ ਮਿਲਾਂਗੇ। ਉਹੀ ਗੱਲ ਜਿਹੜੀ ਐਂਡ ਤੇ ਮੈਂ ਤੁਹਾਡੇ ਨਾਲ ਕਰਦਾ ਹੁੰਦਾ, ਇਹ ਗੱਲ ਆਪਣੀ ਹੈ, ਕਿਸੇ ਨੂੰ ਦੱਸਣੀ ਨਹੀਂ, ਕਿਉਂਕਿ ਜੇ ਦੱਸੋਗੇ ਗੱਲ ਕੀਤਿਆਂ ਦੂਰ ਜਾਂਦੀ ਹੈ, ਪਰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।